ਜਿੱਦਾਂ ਇੱਕ ਕ੍ਰਿਮੀਨਲ ਬੰਦਾ ਜਦੋਂ ਤੱਕ ਉਹ ਫੜਿਆ ਨਹੀਂ ਜਾਂਦਾ, ਉਹਦੇ ਹੌਸਲੇ ਬੜੇ ਉੱਚੇ ਹੁੰਦੇ, ਪਰ ਜਦੋਂ ਫੜਿਆ ਜਾਂਦਾ ਤਾਂ ਉਹ ਕਹਿੰਦਾ ਮੇਰੇ ਨਾਲ ਬੇਇਨਸਾਫੀ ਹੈ, ਮੇਰੇ ਨਾਲ ਧੱਕਾ ਹੋ ਰਿਹਾ। ਉਸੇ ਤਰੀਕੇ ਸਾਡੇ ਇੱਕ ਹਲਕੇ ਦਾ ਭੁਲੱਥ ਦਾ ਲੀਡਰ ਜਿਹੜਾ ਨਸ਼ੇ ਦੇ ਕੇਸ ਦੇ ਵਿੱਚ ਅੰਦਰ ਗਿਆ ਸੀਗਾ ਤੇ ਹੁਣ ਜ਼ਮਾਨਤ ਤੇ ਬਾਹਰ ਆ, ਤੇ ਉਹ ਸੁਧਾਰ ਘਰ ਤੋਂ ਤੇ ਬਾਹਰ ਆ ਗਿਆ, ਪਰ ਉਹਨਾਂ 'ਚ ਕੋਈ ਸੁਧਾਰ ਆਇਆ ਜਾਪਦਾ ਨਹੀਂ, ਕਿਉਂਕਿ ਸਾਡੇ ਹਲਕਾ ਭੁਲੱਥ ਦੇ ਨਡਾਲਾ ਕਸਬੇ ਦੇ ਇੱਕ ਛੱਪੜ ਨੂੰ ਪੂਰ ਕੇ ਉਹਨੂੰ ਇੱਕ ਪਲਾਟ ਬਣਾ ਕੇ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹਨਾਂ ਦੇ ਕਰਿੰਦਿਆਂ ਵੱਲੋਂ। ਜਦੋਂ ਸਾਡੇ ਈਓ ਸਾਹਿਬ ਉਹਨੂੰ ਡੱਕਦੇ ਆ ਤਾਂ Sukhpal Khaira ਈਓ ਸਾਹਿਬ ਨੂੰ ਕਾਲ ਕਰਕੇ ਧਮਕਾਉਂਦਾ ਆ ਕਿ ਮੈਂ ਤੁਹਾਨੂੰ ਦੇਖੂੰਗਾ। ਤਾਂ ਮੈਂ ਇਹ ਦੱਸਣਾ ਚਾਹੁੰਦਾ, ਇਹਨਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਨਾਲ ਦੀ ਨਾਲ ਕਿ ਇਹ ਕੋਈ ਤੁਹਾਡੇ ਪਿਤਾ ਦਾ ਸਮਾਂ ਨਹੀਂਗਾ ਕਿ ਬੱਚਿਆਂ ਨੂੰ ਮਰਾ ਕੇ ਅਣਪਛਾਤੀਆਂ ਲਾਸ਼ਾਂ ਦੇ ਵਿੱਚ ਪਾ ਦਿਓ ਤੇ ਜਿਹੜੀ ਚੀਜ਼ ਚੰਗੀ ਲੱਗੇ ਉਹਦੇ ਤੇ ਤੁਸੀਂ ਕਬਜ਼ਾ ਕਰ ਲਓ। ਤਾਂ ਕੱਲ ਨੂੰ ਜਦੋਂ ਤੁਹਾਡੇ ਤੇ ਕਾਰਵਾਈ ਹੋਣੀ ਤੇ ਤੁਸੀਂ ਇਹ ਕਹਿਣਾ ਕਿ ਮੇਰੇ ਨਾਲ ਧੱਕਾ ਹੋ ਰਿਹਾ, ਕਦੀ ਉਹਨੂੰ ਤੁਸੀਂ ਧਰਮ ਦੇ ਖਾਤੇ 'ਚ ਪਾਉਣ ਦੀ ਕੋਸ਼ਿਸ਼ ਕਰਨੀ ਤੇ ਤੁਹਾਡਾ ਪਰਿਵਾਰ ਕੈਮਰੇ ਮੂਹਰੇ ਆ ਕੇ ਡਰਾਮੇ ਕਰੂਗਾ ਕਿ ਇਹ ਬੇਇਨਸਾਫੀ ਏ। ਤਾਂ ਸਮਾਂ ਰਹਿੰਦੇ ਜੇ ਤੁਸੀਂ ਬਾਜ ਆ ਜਾਓ ਤਾਂ ਬਹੁਤ ਬਿਹਤਰੀ ਹੋਊਗੀ। ਨਾਲ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਹਲਕੇ ਦੇ ਵਿਕਾਸ ਦੇ ਕੰਮਾਂ ਦੇ ਵਿੱਚ ਰੋੜਾ ਨਾ ਬਣੋ, ਲੋਕਾਂ ਨੂੰ ਜਿਹੜੀਆਂ ਸਹੂਲਤਾਂ ਆ ਉਹ ਮਿਲਣ ਦਿਓ, ਆਪਣੇ ਨਿੱਜੀ ਸਵਾਰਥ ਨੂੰ ਛੱਡ ਦਿਓ।
ਆਮ ਆਦਮੀ ਪਾਰਟੀ ਦੇ ਭੁਲੱਥ ਤੋਂ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਤ ਘੁੰਮਣ ਨੇ ਨਾਜਾਇਜ਼ ਕਬਜ਼ਾ ਕਰਨ ਦੇ ਇਲਜ਼ਾਮ ਕਾਂਗਰਸ ਦੇ ਭੁਲੱਥ ਤੋਂ ਵਿਧਾਇਕ Sukhpal Khaira ਤੇ ਲਗਾਏ। ਜਦੋਂ ਅਸੀਂ ਐਮਐਲਏ ਖੈਰਾ ਤੋਂ ਇਸ ਤੇ ਪ੍ਰਤੀਕਿਰਿਆ ਲੈਣੀ ਚਾਹੀ ਤਾਂ ਉਹਨਾਂ ਨੇ ਕਿਹਾ, I am sorry, ਮੈਂ ਐਸੇ ਲੋਕਾਂ ਨੂੰ ਜਵਾਬ ਨਹੀਂ ਦਿੰਦਾ। ਭੁਲੱਥ ਹੀ ਇੱਕੋ ਇੱਕ ਸੀਟ ਹੈ ਜਿੱਥੇ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ। ਮੇਰਾ ਅਜਿਹੀ ਕਿਸੇ ਸਾਜ਼ਿਸ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਾਕੀ ਤੁਸੀਂ ਇਸ ਮਾਮਲੇ ਤੇ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.